ਹਾਂਜੀ, ਸਤਿ ਸ਼੍ਰੀ ਅਕਾਲ ਜੀ। Chahal collection and Beutique ਤੇ ਸਾਰੀਆਂ ਭੈਣਾਂ ਦਾ ਸਵਾਗਤ ਆ। ਅੱਜ ਜਿਹੜੀ ਅਸੀਂ ਕਲੈਕਸ਼ਨ ਲੈ ਕੇ ਆਏ ਆ, ਬਹੁਤ ਪਿਆਰੀ, ਬਹੁਤ ਹੀ ਸੋਹਣੀ ਜਿਹੀ ਲੈ ਕੇ ਆਏ ਆ। ਇਹ ਰਹਿਣਗੇ ਕਸ਼ਮੀਰੀ ਸੂਟ, ਜਿਹੜੇ ਪਿਓਰ ਕਸ਼ਮੀਰੀ ਸੂਟ ਆਉਂਦੇ ਆ ਨਾ, ਉਦਾਂ ਦੇ ਇਹ ਕਾਨੀ ਪ੍ਰਿੰਟ ਦੇ ਉੱਪਰ ਰਹਿਣਗੇ। ਇਹ ਤੇ ਜਿੰਨਾ ਵੀ ਸੂਟਾਂ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ, ਇਹ ਸਾਰਾ ਨਾ ਕਸ਼ਮੀਰੀ ਵਰਕ ਮਿਲੂਗਾ। ਓਰੀਜਨਲ ਕਸ਼ਮੀਰੀ ਸੂਟ ਨੇ ਇਹ। ਤੇ ਜੇ ਆਪਾਂ ਇਹਨਾਂ ਦੇ ਮਾਰਕੀਟ ਰੇਟ ਦੀ ਗੱਲ ਕਰੀਏ, ਤੁਹਾਨੂੰ 2500 ਤੋਂ ਘੱਟ ਕਿਤੋਂ ਨਹੀਂ ਮਿਲਣੇ, ਕਿਉਂਕਿ ਇਹ ਪਿਓਰ ਕਸ਼ਮੀਰੀ ਆ ਜਾਂਦੇ ਨੇ। ਇੱਕ ਤਾਂ ਹੁੰਦੇ ਆ ਨਾ ਨਾਰਮਲ ਕਸ਼ਮੀਰੀ, ਉਹ ਵੀ ਪੀਸ ਸਾਡੇ ਕੋਲ ਇੱਥੇ ਇੱਕ ਅੱਧਾ ਪਿਆ ਹੋਊਗਾ। ਆਹ ਵਾਲਾ ਪੀਸ, ਇਹਨੂੰ ਵੀ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ ਤੇ ਇਹਨਾਂ ਦਾ ਵੀ ਮੈਂ ਡਿਫਰੈਂਸ ਤੁਹਾਨੂੰ ਦਿਖਾਉਂਗੀ। ਜਿਹੜੀਆਂ ਭੈਣਾਂ ਫਸਟ ਟਾਈਮ ਸਾਡੇ ਚੈਨਲ ਤੇ ਨੇ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸ ਦਿਓ ਵੀ ਕਲੈਕਸ਼ਨ ਤੁਹਾਨੂੰ ਆ ਜਿਹੜੀ ਉਹ ਕਿੱਦਾਂ ਦੀ ਲੱਗਦੀ ਆ। ਤੇ ਬਾਕੀ ਜਿਹੜੀ ਇਹਨਾਂ ਦੀ ਮੈਂ ਸਾਰੀ ਡਿਟੇਲਿੰਗ ਆ ਵੀਡੀਓ ਦੇ ਵਿੱਚ ਨਾਲ ਦੀ ਨਾਲ ਤੁਹਾਨੂੰ ਕਲਰ ਵਗੈਰਾ ਦੀ ਵੀ ਦੱਸੀ ਜਾਊਂਗੀ। ਇਹ ਸਾਡੇ ਕੋਲ 7-8 ਪੀਸ ਆਏ ਨੇ, ਬਟ ਆਏ ਬਹੁਤ ਜ਼ਿਆਦਾ ਲੈਸ ਦੇ ਵਿੱਚ ਨੇ, ਠੀਕ ਹੈ ਜੀ। ਬਹੁਤ ਅੱਧ ਰੇਟ ਦੇ ਵਿੱਚ ਹੀ ਸਮਝ ਲਓ ਇਹ ਆਏ ਨੇ। ਸੋ ਉਦਾਂ ਹੀ ਆਪਾਂ ਤੁਹਾਨੂੰ ਦੇਣ ਲੱਗੇ ਆ। ਇਹ ਲਾਸਟ ਸਟਾਕ ਉਹਨਾਂ ਕੋਲ ਪਿਆ ਸੀ, ਬਸ ਉਹਨਾਂ ਨੇ ਇੱਕ ਗੱਲ ਜਿਹੀ ਕਰਕੇ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਦੇ ਤੇ, ਉਸ ਤਰ੍ਹਾਂ ਸਾਨੂੰ ਇਹ ਲੈਣੇ ਪਏ ਵੀ ਅਸੀਂ, ਉਹ ਕਹਿੰਦੇ ਇੱਕ ਦੋ ਸੂਟ ਨਹੀਂ ਦੇਣੇ, ਦਵਾਂਗੇ ਤਾਂ ਜਿੰਨੇ ਵੀ ਸਾਡੇ ਕੋਲ 8-9 ਪੀਸ ਪਏ ਨੇ ਤਾਂ ਸਾਰੇ ਹੀ ਦਵਾਂਗੇ। ਸੋ ਉਸ ਦੇ ਅਕੋਰਡਿੰਗ ਇਹ ਪੀਸ ਆਏ ਨੇ। ਤੇ ਬਟ ਇਹ ਇੰਨਿਆਂ ਕੁ ਮੇਰੀ ਫੁੱਲ ਔਨ ਗਾਰੰਟੀ ਆ ਵੀ ਇਹ ਓਰੀਜਨਲ ਕਸ਼ਮੀਰੀ ਨੇ, ਠੀਕ ਹੈ ਜੀ। ਸਾਰਾ ਕਾਨੀ ਦਾ ਵਰਕ ਹੋਇਆ, ਬਹੁਤ ਸੋਹਣਾ ਵਰਕ ਹੋਇਆ ਹੋਇਆ ਸੂਟਾਂ ਦੇ ਉੱਪਰ। ਤੇ ਮਾਰਕੀਟ ਦਾ ਰੇਟ ਇਹ 2500 ਤੱਕ ਆ, 2500 ਤੋਂ ਪਲੱਸ ਵੀ ਇਹ ਵਿਕਦੇ ਨੇ, ਜੇ ਆਪਾਂ ਕਹੀਏ ਨਾ 2500 ਤੋਂ ਪਲੱਸ ਵੀ ਇਹ ਜਾਂਦੇ ਨੇ। ਤੇ ਜਿਵੇਂ ਆਪਾਂ ਆਹ ਵਾਲੇ ਸੂਟ ਨੇ, ਇਹ ਆ ਜਾਂਦੇ ਨੇ ਪਸ਼ਮੀਨੇ ਦੇ ਉੱਪਰ। ਇਹਦੀ ਰੇਂਜ ਹੈਗੀ ਆ ਜੀ 1000 ਕੁ ਰੁਪਈਆ ਇਹਨਾਂ ਦੀ ਰੇਂਜ, ਇਹਦੀ ਆਹ ਵਾਲੇ ਦੀ ਰੇਂਜ ਆ 1000 ਦੇ ਵਿੱਚ ਇਹ ਵਾਲਾ ਸੂਟ ਤੁਹਾਨੂੰ ਮਿਲ ਜਾਂਦਾ ਵਾ। ਇਹ ਪਸ਼ਮੀਨੇ ਦੇ ਉੱਪਰ ਨਾ ਕਸ਼ਮੀਰੀ ਵਰਕ ਵਾਂਗੂ ਇਹ ਕੀਤਾ ਹੋਇਆ ਆ ਲਓ। ਮਤਲਬ ਕਿ ਇਸ ਤਰ੍ਹਾਂ ਇਹ ਵੀ ਸਾਰਾ ਵਰਕ ਹੋਇਆ ਹੋਇਆ, ਬਹੁਤ ਪਿਆਰਾ, ਬਹੁਤ ਸੋਹਣਾ। ਨੀਚੇ ਤੱਕ ਤੁਸੀਂ ਇਹਦੀ ਫਲਾਵਰਿੰਗ ਦੇਖ ਸਕਦੇ ਹੋ, ਬਹੁਤ ਸੋਹਣੀ ਐ। ਇਹਦੇ ਤੇ ਵੀ ਕਢਾਈ ਹੋਈ ਹੈ। ਇਹ ਸਾਡੇ ਕੋਲ ਸਿੰਗਲ ਪੀਸ ਰਹਿੰਦਾ, ਜੇ ਕਿਸੇ ਵੀ ਭੈਣ ਨੂੰ ਚਾਹੀਦਾ ਹੋਇਆ ਤੁਸੀਂ ਲੈ ਲਿਓ। ਹੁਣ ਮੈਂ ਤੁਹਾਨੂੰ ਦਿਖਾ ਤਾਂ ਦਿੱਤਾ ਹੀ ਆ ਵੀਡੀਓ ਦੇ ਵਿੱਚ। ਮਹਿਰੂਨ ਸ਼ੇਡ ਦੇ ਵਿੱਚ ਆ, 1000 ਕੁ ਰੁਪਈਏ ਇਹਦੀ ਕਾਸਟ ਆ। ਤੇ ਨਾਲ ਇਹਦੇ ਇਸ ਤਰ੍ਹਾਂ ਹੈਗਾ ਜੀ ਇਹਦਾ ਸ਼ਾਲ ਆ ਲਓ, ਇਦਾਂ ਇਹਦਾ ਸ਼ਾਲ ਸਟਾਲ ਵਾਂਗੂ ਬਣਿਆ ਹੋਇਆ, ਜਾਣੀ ਕਿ ਜਿਵੇਂ ਮਰਜ਼ੀ ਤੁਸੀਂ ਇਦਾਂ ਇਹਨੂੰ ਲੈ ਸਕਦੇ ਹੋ, ਵੀਅਰ ਕਰ ਸਕਦੇ ਹੋ। ਇਦਾਂ ਹੀ ਸਿੰਪਲ ਸੋਬਰ ਜਿਹੀ ਚੀਜ਼ ਆ, ਠੀਕ ਹੈ ਜੀ। 1000 ਇਹਦਾ ਪ੍ਰਾਈਸ ਆ। ਬਟ ਇਹ ਆਇਆ ਜਿਵੇਂ ਇਹ ਪਸ਼ਮੀਨਾ ਜਿਹੜਾ ਧੂਸ ਨਹੀਂ ਆਪਾਂ ਕੱਪੜਾ ਕਹਿ ਦਿੰਦੇ, ਉਹਦੇ ਉੱਤੇ ਵਰਕ ਹੋਇਆ ਹੋਇਆ, ਠੀਕ ਹੈ ਜੀ। ਤੇ ਇਹ ਆਪਣੇ ਲੋਕਲ, ਮਤਲਬ ਕਿ ਜਿਵੇਂ ਕਹਿ ਦਿੰਦੇ ਵੀ ਕਸ਼ਮੀਰ ਦੇ ਸੂਟਾਂ ਦੀਆਂ ਕਾਪੀਆਂ ਰੈਡੀ ਹੋ ਜਾਂਦੀਆਂ, ਵੀ ਫੈਬਰਿਕ ਆਪਣਾ ਹੁੰਦਾ ਤੇ ਉਹਦੇ ਉੱਤੇ ਸਾਰਾ ਵਰਕ ਹੋਇਆ ਹੋਇਆ, ਸੇਮ ਡਿਟੋ, ਜਾਣੀ ਕਿ ਉਹ ਪੀਸ ਵਾਂਗੂ ਇਹਨਾਂ ਵਾਂਗੂ ਰੈਡੀ ਕੀਤਾ ਹੋਇਆ। ਤੇ ਹੁਣ ਜਿਹੜਾ ਫਰਕ ਤੁਹਾਨੂੰ ਦਿਖੂਗਾ ਉਹ ਮੈਂ ਤੁਹਾਨੂੰ ਦਿਖਾਉਂਗੀ। ਆਹ ਵਾਲੇ ਓਰੀਜਨਲ ਪੀਸ ਆ ਜਿਹੜੇ, ਇਹਨਾਂ ਦਾ ਜਿਹੜਾ ਬੇਸ ਲੱਗਿਆ ਪਿਓਰ ਖਾਦੀ ਆ। ਪਿਓਰ ਖਾਦੀ ਦੇ ਉੱਪਰ ਇਹ ਵਾਲਾ ਪੀਸ ਆ ਜਿਹੜਾ ਇਹ ਰੈਡੀ ਹੋਇਆ ਹੋਇਆ। ਆ ਲਓ ਜੀ, ਚੈੱਕ ਕਰ ਲਓ ਇਹਦਾ ਪਹਿਲਾ ਸੂਟ ਤੇ ਵਰਕ ਚੈੱਕ ਕਰ ਲਓ।
ਇਦਾਂ ਰਹੂਗਾ ਇਹਦਾ ਸਾਰਾ ਗਲੇ ਦੇ ਉੱਪਰ ਕੰਮ। ਸਾਰਾ ਗਲੇ ਦੇ ਉੱਪਰ ਪੂਰਾ ਪ੍ਰੋਪਰ ਤੁਹਾਨੂੰ ਸਾਰਾ ਥ੍ਰੈਡ ਦਾ ਕੰਮ ਮਿਲ ਰਿਹਾ, ਸਾਰਾ ਆਰੀ ਦਾ ਕੰਮ ਮਿਲ ਰਿਹਾ। ਬਹੁਤ ਸੋਹਣਾ, ਬਹੁਤ ਪਿਆਰਾ ਇਹ ਪੀਸ ਆ ਤੇ ਇਦਾਂ ਇਹ ਤੁਹਾਨੂੰ ਮਿਲ ਰਿਹਾ ਜੀ ਘੇਰੇ ਦੇ ਉੱਪਰ, ਠੀਕ ਹੈ ਜੀ। ਬਹੁਤ ਪਿਆਰੀ ਫਰੰਟ ਲੁੱਕ ਆ ਤੇ ਇਹ ਸਾਰੇ ਮੈਚਿੰਗ ਰਹਿਣਗੇ। 2.5-2.5 ਮੀਟਰ ਦੀ ਇਹਦੀ ਕੱਟ ਰਹੂਗੀ। ਮਜੈਂਟਾ ਦੇ ਨਾਲ ਇਹਦੀ ਮੈਚਿੰਗ ਆ, ਸਕਿਨ ਦੀ ਲਾਈਟ ਦੀ ਜਾਣੀ ਕਿ ਡਾਰਕ ਦੇ ਨਾਲ ਇਹਦੀ ਮੈਚਿੰਗ ਰਹੂਗੀ। ਬਹੁਤ ਪਿਆਰਾ ਇਹ ਪੀਸ ਰਹੂਗਾ ਤੇ ਨਾਲ ਇਹਦੇ ਤੁਹਾਨੂੰ ਦਵਾਂਗੇ ਜੀ ਸਟਾਲ। ਆ ਲਓ, ਨਾਲ ਇਹਦੇ ਤੁਹਾਨੂੰ ਦੇਣ ਲੱਗੇ ਹਾਂ ਜੀ ਅਸੀਂ ਸਟਾਲ। ਸਾਰੇ ਸੂਟਾਂ ਦੇ ਨਾਲ ਇਸ ਤਰ੍ਹਾਂ ਪਲੇਨ ਸਟਾਲ ਹੋਣਗੇ। ਪਿਓਰ ਕਸ਼ਮੀਰੀ ਕਾਨੀ, ਜਿਹੜੇ ਆਪਾਂ ਕਹਿ ਦਿੰਦੇ ਆ ਕਾਨੀ ਸੂਟ, ਉਦਾਂ ਦੇ ਉਹ ਸਾਰਾ ਇਹ ਵਰਕ ਆ। ਬਹੁਤ ਸੋਹਣਾ ਪਿਓਰ ਖਾਦੀ ਦੇ ਉੱਪਰ ਆ, ਬਹੁਤ ਸੋਹਣੀ ਚੀਜ਼ ਆ। ਲਾਸਟ ਸਟਾਕ ਵਾਂਗੂ ਉਹਨਾਂ ਕੋਲੇ ਵੀ ਲਾਸਟ ਹੀ ਸੀ, ਸਾਡੇ ਕੋਲ ਤਾਂ ਆਈ ਇਹ 7-8 ਸੂਟ ਨੇ। ਸੋ ਜਿਨ੍ਹਾਂ ਨੂੰ ਵੀ ਚਾਹੀਦੇ ਹੋਣਗੇ, ਪ੍ਰਾਈਸ ਰਹੂਗਾ 1550। ਆ ਲਓ ਜੀ, ਨੰਬਰ ਇਹ ਵਾਲੇ ਸੂਟ ਦਾ ਰਹੂਗਾ 1, ਇੱਕ ਨੰਬਰ ਇਹ ਵਾਲਾ ਸੂਟ ਰਹੂਗਾ। ਨੈਕਸਟ ਹਰ ਡਿਜ਼ਾਈਨ ਆਪਦੇ ਚ ਅਲੱਗ ਆ। ਜਿਹੜਾ ਵੀ ਕਲਰ ਕੰਬੀਨੇਸ਼ਨ ਤੁਹਾਨੂੰ ਚਾਹੀਦਾ ਹੋ, ਤੁਸੀਂ ਆਪਣਾ ਆਰਡਰ ਕਰ ਲਿਓ। ਆ ਲਓ ਜੀ, ਇਦਾਂ ਰਹੂਗੀ ਇਹਦੀ ਲੁੱਕ। ਇਹ ਹੈਗਾ second piece, green, bottle green colour ਦੇ ਉੱਪਰ ਰਹੂਗਾ। ਸਾਰਾ ਪੂਰਾ ਫੁੱਲ ਹੈਵੀ, ਫੁੱਲੀ ਹੈਵੀ ਤੁਹਾਨੂੰ ਇਹ ਮਿਲ ਰਿਹਾ ਜੀ। ਬਹੁਤ ਸੋਹਣਾ ਤੇ ਅਕੋਰਡਿੰਗ ਟੂ ਇਹਦਾ ਕੰਮ, ਇਹਦਾ ਫੈਬਰਿਕ ਬਹੁਤ ਪਿਆਰਾ, ਬਹੁਤ ਸੋਹਣਾ। ਤੇ ਨਾਲ ਇਹਦੇ ਆ ਰਹੀ ਹੈ ਮਹਿਰੂਨ ਬਾਟਮ ਤੇ ਮਹਿਰੂਨ ਹੀ ਇਹਦਾ ਸਟਾਲ ਆ ਰਿਹਾ। ਨੰਬਰ ਇਹਦਾ ਰਹੂਗਾ ਜੀ 2, 2 ਨੰਬਰ ਇਹ ਵਾਲਾ ਸੂਟ ਰਹੂਗਾ। ਆ ਲਓ ਜੀ, ਨੈਕਸਟ ਪੀਸ ਦੇਖ ਲਓ। ਇਹ ਆ ਗਿਆ ਰੈੱਡ ਕਲਰ ਦੇ ਵਿੱਚ, ਠੀਕ ਹੈ ਜੀ। ਇਹ ਜੇ ਆਪਾਂ ਕਹੀਏ ਸੀ ਸਟੋਨ ਇਹਦਾ ਕੋਈ ਬ੍ਰਾਂਡ ਹੈਗਾ ਜੀ। ਬਹੁਤ ਪਿਆਰਾ, ਬਹੁਤ ਸੋਹਣਾ ਐਲੀਗੈਂਟ ਕਲੈਕਸ਼ਨ ਦਾ ਤੇ ਇਹਦੀ ਟੈਗਿੰਗ ਨਾਲ ਤੁਹਾਨੂੰ ਇਸ ਤਰ੍ਹਾਂ ਮਿਲੂਗੀ ਤੇ ਤੁਸੀਂ ਇਹਦੇ ਸਾਰੇ ਓਰੀਜਨਲ ਦੀ ਸਟੈਂਪਿੰਗ ਵੀ ਨਾਲ ਤੁਹਾਨੂੰ ਮਿਲੂਗੀ, ਕਾਲਰ ਤੇ ਵੀ ਇਹਦੀ ਮਿਲੂਗੀ। 100% ਕਸ਼ਮੀਰੀ ਆ ਤੇ ਵੂਲ ਦਾ ਬਣਿਆ ਹੋਇਆ, ਬਹੁਤ ਪਿਆਰਾ, ਬਹੁਤ ਸੋਹਣਾ। ਇਹ ਖਾਦੀ ਵੂਲ ਜਿਹਾ ਫੈਬਰਿਕ ਆ, ਜਿਵੇਂ ਖਾਦੀ ਵਾਂਗੂ ਨਹੀਂ ਜਿਹੜੀ ਹੁੰਦਾ ਪਸ਼ਮੀਨਾ, ਉਦਾਂ ਜਾਣੀ ਕਿ ਫੀਲ ਕਰੋਗੇ ਤਾਂ ਪਸ਼ਮੀਨਾ ਤੇ ਮਤਲਬ ਕਿ ਇਹਦੀ ਜਿਹੜੀ ਉਹ ਆ ਵੀ ਆਪਾਂ ਦੇਖਣ 'ਚ ਜੇ ਆਪਾਂ ਫੀਲ ਕਰੀਏ ਤਾਂ ਐ ਲੱਗੂਗਾ ਵੀ ਇਹ ਖਾਦੀ ਦਾ ਬੇਸ ਲੱਗਿਆ ਹੋਇਆ। ਗਰਮ ਆ, ਪੂਰੇ ਗਰਮ ਸੂਟ ਰਹਿਣਗੇ ਇਹ। ਇਦਾਂ ਰਹੂਗੀ ਇਹਦੀ ਡਿਜ਼ਾਈਨਿੰਗ, ਬਹੁਤ ਪਿਆਰੀ, ਬਹੁਤ ਸੋਹਣੀ ਇਹ ਵਾਲੀ ਡਿਜ਼ਾਈਨਿੰਗ ਰਹੂਗੀ ਤੇ ਨਾਲ ਇਹਦਾ ਜਿਹੜਾ ਕਲਰ ਕੰਟਰਾਸਟ ਰਹੂਗਾ, ਉਹ ਬਲੂ ਦੇ ਨਾਲ ਰਹੂਗਾ। ਬਲੂ ਹੀ ਇਹਦੀ ਬਾਟਮ ਰਹੂਗੀ, ਬਲੂ ਹੀ ਰਹੂਗਾ ਜੀ ਇਹਦਾ ਸ਼ਾਲ। ਨੰਬਰ ਇਹਦਾ ਰਹੂਗਾ 3, 3 ਨੰਬਰ ਇਹ ਵਾਲਾ ਸੂਟ ਰਹੂਗਾ। ਐਂਡ ਨੈਕਸਟ ਆ ਗਿਆ ਗ੍ਰੇ ਵਾਲਾ। ਆ ਲਓ, ਨੈਕਸਟ ਆ ਗਿਆ ਜੀ ਗ੍ਰੇ ਕਲਰ ਦੇ ਉੱਪਰ। ਬਹੁਤ ਪਿਆਰਾ, ਬਹੁਤ ਸੋਹਣਾ, ਬਹੁਤ ਸੋਹਣੀ ਚੀਜ਼ ਆ, ਬਹੁਤ ਪਿਆਰੀ। ਫਟਾਫਟ ਬਸ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ, ਬਸ ਆਪਣੀ ਡਿਜ਼ਾਈਨਿੰਗ ਚੈੱਕ ਕਰੀ ਚੱਲੋ। ਜਿਹੜਾ ਵੀ ਡਿਜ਼ਾਈਨ ਆ ਰਿਹਾ ਤੁਹਾਨੂੰ ਪਸੰਦ, ਫਟਾਫਟ ਲੈ ਲਓ ਸਕਰੀਨਸ਼ਾਟ ਤੇ ਕਰ ਲਓ ਆਰਡਰ। ਇਹਦਾ ਵੀ ਰੈੱਡ ਦੇ ਨਾਲ ਰਹੂਗਾ ਜੀ ਕੰਟਰਾਸਟ। ਨੰਬਰ ਇਹਦਾ ਰਹੂਗਾ 4, 4 ਨੰਬਰ ਇਹ ਵਾਲਾ ਸੂਟ ਰਹੂਗਾ।
ਐਂਡ ਨੈਕਸਟ ਜਿਹੜਾ ਆ ਰਿਹਾ ਜੀ, ਇਦਾਂ ਆ ਰਿਹਾ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਮਹਿਰੂਨ ਕਲਰ, ਮਹਿਰੂਨ ਕਲਰ ਦੇ ਉੱਪਰ ਰਹੂਗਾ ਤੇ ਇਹਦੇ ਹੀ ਪਰਪਲ ਦੇ ਨਾਲ ਰਹੂਗੀ। ਪਰਪਲ ਕਲਰ ਦੇ ਨਾਲ ਇਹਦਾ ਕੰਟਰਾਸਟ ਰਹੂਗਾ, ਨਾਲ ਇਹਦਾ ਸੇਮ ਪਰਪਲ ਕਲਰ ਦਾ ਹੀ ਰਹੂਗਾ ਜੀ ਇਹਦਾ ਦੁਪੱਟਾ। ਬਹੁਤ ਪਿਆਰਾ, ਬਹੁਤ ਸੋਹਣਾ, ਇਹਦਾ ਵੀ ਕਲਰ ਕੰਟਰਾਸਟ ਆ। ਨੰਬਰ ਇਹਦਾ ਰਹੂਗਾ ਜੀ 5, 5 ਨੰਬਰ ਇਹ ਵਾਲਾ ਸੂਟ ਰਹੂਗਾ। ਨੈਕਸਟ ਆ ਰਿਹਾ ਬਲੂ ਕਲਰ ਦੇ ਨਾਲ, ਬਲੂ ਦੇ ਨਾਲ ਰੈੱਡ ਦਾ ਕੰਬੀਨੇਸ਼ਨ। ਜਿਵੇਂ ਇਹਦੇ ਵਿੱਚ ਥ੍ਰੈਡ ਦਾ ਕੰਮ ਹੋਇਆ, ਸੇਮ ਕੰਮ, ਜਾਣੀ ਕਿ ਸੇਮ ਕਲਰ ਦੀਆਂ। ਇਹ ਵੀ ਬਹੁਤ ਸੋਹਣਾ ਪੀਸ ਆ, ਰੈੱਡ ਕਲਰ ਦੇ ਨਾਲ ਬਹੁਤ ਪਿਆਰਾ, ਇੱਕੋ ਹੀ ਕਲਰ ਦੇ ਨਾਲ ਸਾਰਾ ਕੱਢਿਆ ਹੋਇਆ ਤੇ ਬਹੁਤ ਸੋਹਣੀ ਚੀਜ਼ ਬਣੀ ਹੋਈ ਆ। ਇਹਦੇ ਨਾਲ ਸੇਮ ਆ ਰਹੀ ਹੈ ਇਹਦੀ ਬਾਟਮ ਰੈੱਡ ਕਲਰ ਦੀ, ਮੈਰੂਨੀ ਰੈੱਡ ਜਿਹਾ, ਡਾਰਕ ਰੈੱਡ ਨਹੀਂ ਹੈਗਾ। ਨੰਬਰ ਇਹ ਵਾਲੇ ਸੂਟ ਦਾ ਰਹੂਗਾ 6। ਨੈਕਸਟ ਵਾਲਾ ਜਿਹੜਾ ਆ ਰਿਹਾ ਜੀ, ਉਹ ਆ ਰਿਹਾ ਇਦਾਂ। ਇਹ ਵੀ ਬਹੁਤ ਸੋਹਣਾ, ਇਹ ਬਲੈਕ ਕਲਰ ਦੇ ਨਾਲ ਆਊਗਾ। ਇਹਦਾ ਬਲੈਕ ਦੇ ਨਾਲ ਫਰੋਜ਼ੀ ਦਾ ਕੰਟਰਾਸਟ ਆਊਗਾ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਆ। ਇਹ ਵੀ ਪੂਰੀ ਫਰੰਟ ਲੁੱਕ ਸਾਰੇ ਸੂਟਾਂ ਦੀ ਬਹੁਤ ਹੈਵੀ ਆ ਤੇ ਬਹੁਤ ਸੋਹਣੀ ਬਣੀ ਹੋਈ ਆ। ਇੱਕ ਇੱਕ ਟਾਂਕਾ, ਇੱਕ ਇੱਕ ਕਢਾਈ ਪੂਰੀ ਵਧੀਆ, ਸਾਰਾ ਕਢਾਈ ਆ, ਕੋਈ ਵੀ ਪ੍ਰਿੰਟਿੰਗ ਨਹੀਂ, A to Z ਸਾਰੀ ਕਢਾਈ ਹੋਈ ਹੋਈ ਆ। ਤੇ ਨਾਲ ਇਹਦੇ ਸੇਮ ਆ ਰਿਹਾ ਜੀ ਬਾਟਮ ਤੇ ਸੇਮ ਸੇਮ ਆ ਰਿਹਾ ਇਹਦਾ ਸਟਾਲ। ਨੰਬਰ ਇਹਦਾ ਹੈਗਾ ਜੀ 7। ਤੇ ਲਾਸਟ ਪੀਸ ਰਹੂਗਾ ਅੱਜ ਦੀ ਵੀਡੀਓ ਦਾ। ਫਟਾਫਟ ਲੈ ਲਓ ਸਕਰੀਨਸ਼ਾਟ, ਜਿਹੜੀਆਂ ਭੈਣਾਂ ਇਦਾਂ ਦੀਆਂ ਚੀਜ਼ਾਂ ਲਈ ਵੇਟਿੰਗ ਦੇ ਵਿੱਚ ਨੇ ਵੀ ਸਾਨੂੰ ਕਸ਼ਮੀਰੀ ਸੂਟ ਚਾਹੀਦੇ ਨੇ। ਬਹੁਤ ਪਿਆਰਾ ਇਹ ਵੀ ਰਹੂਗਾ, ਅੰਬੀ ਦਾ ਡਿਜ਼ਾਈਨ ਆ, ਗ੍ਰੀਨ ਕਲਰ ਦੇ ਉੱਪਰ ਬਣਿਆ ਹੋਇਆ, ਬਹੁਤ ਪਿਆਰਾ, ਕਲਰ ਕੰਟਰਾਸਟ ਬਹੁਤ ਸੋਹਣੇ ਲੱਗੇ ਹੋਏ ਨੇ। ਤੇ ਨਾਲ ਇਹਦੇ ਸੇਮ ਆ ਰਹੀ ਹੈ ਜੀ ਇਦਾਂ ਸਟਾਲ ਤੇ ਨਾਲ ਆ ਰਿਹਾ ਸੇਮ ਇਦਾਂ। ਆਹ ਇਹ ਕਈ ਭੈਣਾਂ ਨੂੰ ਇਹ ਵੀ ਹੋਊਗਾ ਵੀ ਅਸੀਂ ਜਦੋਂ ਇਹ ਸਟਿਚਿੰਗ ਹੋਣੇ ਨਾ, ਜੇ ਤੁਸੀਂ ਇਹ ਚੀਜ਼ ਨੂੰ ਲਹਾਉਣਾ ਵੀ ਚਾਹੁੰਦੇ ਹੋ ਕਾਲਰ ਵਗੈਰਾ ਨੂੰ, ਵੀ ਸਾਨੂੰ ਦੂਜੇ ਗਲੇ ਚਾਹੀਦੇ ਆ, ਤਾਂ ਉਹ ਗਲੇ ਇਹਨਾਂ ਦੇ ਰੈਡੀ ਹੋ ਜਾਣਗੇ। ਜਸਟ ਇਹ ਲੁੱਕ ਇਦਾਂ ਦਿੱਤੀ ਹੈ, ਜਿਨ੍ਹਾਂ ਨੇ ਤਾਂ ਇਦਾਂ ਹੀ ਬਣਾਉਣੇ ਇਦਾਂ ਬਣਾ ਲਓ, ਨਹੀਂ ਤਾਂ ਤੁਸੀਂ ਇਹਨਾਂ ਨੂੰ ਐਡਜਸਟੇਬਲ ਜਿਵੇਂ ਮਰਜ਼ੀ ਕਟਾਈ ਕਰਵਾ ਸਕਦੇ ਹੋ, ਉਦਾਂ ਇਹਨਾਂ ਦੇ ਗਲੇ ਰੈਡੀ ਹੋ ਜਾਣਗੇ। ਨੰਬਰ ਇਹਦਾ ਰਹੂਗਾ ਜੀ 8, 8 ਨੰਬਰ ਇਹ ਵਾਲਾ ਸੂਟ ਰਹੂਗਾ। ਸੋ ਇਹ ਸੀਗੀ ਸਾਡੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਲੈ ਕੇ ਸਕਰੀਨਸ਼ਾਟ ਕਰ ਦਿਓ ਆਰਡਰ। ਜਾਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।